ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਚੰਡੀਗੜ੍ਹ ਦੇ ਸੈਕਟਰ 20 ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ Azad Dramatic Club sector 20 Chandigarh, ਇਹਨਾਂ ਦੇ ਵੱਲੋਂ ਹਰ ਸਾਲ ਸੈਕਟਰ 20 ਦੇ ਵਿੱਚ ਜੋ ਇਹਨਾਂ ਦੀ ਰਾਮਲੀਲਾ ਹੁੰਦੀ ਹੈ, ਇਸ ਰਾਮਲੀਲਾ ਦੀ ਸਟੇਜ ਦੇ ਨੇੜੇ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ, ਜੋ ਚਾਹ, ਮੱਠੀਆਂ, ਬ੍ਰੈਡ, ਪਕੌੜੇ, ਬਿਸਕੁਟ ਆਦਿ ਦਾ ਇਹ ਲੰਗਰ 40 ਦਿਨ ਤਕਰੀਬਨ ਇਹ ਲੰਗਰ ਚੱਲਦਾ ਹੈ। ਸੋ ਇਹਦੇ ਵਿੱਚ ਜੋ ਸ਼ਰਧਾ ਭਾਵਨਾ ਦੇ ਨਾਲ ਜੋ ਹੋਰ ਸੰਗਤਾਂ ਨੇ, ਉਹਨਾਂ ਦਾ ਵੀ ਜੋ ਯੋਗਦਾਨ ਹੁੰਦਾ ਹੈ, ਉਹ ਵੀ ਇੱਥੇ ਆ ਕੇ ਯੋਗਦਾਨ ਪਾ ਦਿੰਦੇ ਨੇ ਅਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾ ਦਿੰਦੇ ਨੇ। ਤੇ ਆਓ ਆਪਾਂ ਹੁਣ ਇੱਥੇ ਗੱਲਬਾਤ ਕਰਦੇ ਹਾਂ ਅਤੇ ਤੁਹਾਨੂੰ ਇਹ ਲੰਗਰ ਦੀ ਪੂਰੀ ਜਾਣਕਾਰੀ ਵੀ ਦਿਖਾਉਂਦੇ ਹਾਂ। ਹਾਂਜੀ, ਪਰਮਜੀਤ ਪੰਮ ਜੀ, ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਅਤੇ ਤੁਹਾਡਾ ਜੋ Azad Dramatic Club sector 20 Chandigarh ਹੈ, ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਸਾਰੇ A DHIMAN CHANNEL ਦਾ ਧੰਨਵਾਦ ਕਰਦੇ ਹਾਂ ਜਿਹੜੇ ਹਰ ਸਾਲ ਦੀ ਤਰ੍ਹਾਂ ਸਾਨੂੰ ਇੱਥੇ ਜਿੰਨੇ ਵੀ ਸਾਡੇ ਪ੍ਰੋਗਰਾਮ ਹੁੰਦੇ ਆ ਉਹਨੂੰ ਤੁਸੀਂ ਕਵਰੇਜ ਦਿੰਦੇ ਹੋ।
ਜੀ।
ਮੈਂ ਆਜ਼ਾਦ ਡਰਾਮੈਟਿਕ ਕਲੱਬ ਵੱਲੋਂ, ਪ੍ਰਧਾਨ ਜੀ ਵੱਲੋਂ ਤੇ ਸਾਰੀ ਕਮੇਟੀ ਵੱਲੋਂ ਤੁਹਾਡਾ ਸਵਾਗਤ ਕਰਦਾ ਤੇ ਧੰਨਵਾਦ ਕਰਦਾ ਜੋ ਸਾਨੂੰ ਤੁਸੀਂ ਕਵਰ ਕਰਨ ਇੱਥੇ ਆਏ।
ਜੀ, ਸੋ ਇਹ ਤੁਹਾਡੇ ਕਲੱਬ ਦੇ ਵੱਲੋਂ ਜੋ ਲੰਗਰ ਚੱਲ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ। ਹਰ ਸਾਲ ਤੁਸੀਂ ਇਹ ਲੰਗਰ ਲਗਾਉਂਦੇ ਆ, ਕਦੋਂ ਤੋਂ ਲੰਗਰ ਲਗਾਇਆ ਗਿਆ ਅਤੇ ਕਦੋਂ ਤੱਕ ਇਹ ਚੱਲਣਾ?
Azad Dramatic Club Ramlila Dussehra committee sector 20 Chandigarh ਵੱਲੋਂ ਹਰ ਸਾਲ ਦੀ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਚਾਹ ਮੱਠੀ ਬਿਸਕੁਟ ਦਾ ਲੰਗਰ ਅਸੀਂ 22 ਤਰੀਕ ਨੂੰ ਸ਼ੁਰੂ ਕੀਤਾ ਸੀ, ਦਸੰਬਰ 22 ਤੋਂ।
ਦਸੰਬਰ ਜੀ।
ਤੇ ਆਉਣ ਵਾਲੇ 40-45 ਦਿਨ ਜਦ ਤੱਕ ਸਰਦੀ ਰਹੇਗੀ ਤੇ ਚਾਹ ਦਾ ਲੰਗਰ, ਮੱਠੀ, ਬਿਸਕੁਟ ਨਿਰੰਤਰ ਚੱਲਦਾ ਰਹੇਗਾ।
ਜੀ।
ਤੇ ਉਹਦੇ ਵਿੱਚ ਜਿੱਦਾਂ ਹੁਣ ਸ਼ਰਧਾ ਭਾਵ ਨਾਲ ਸਾਡੇ ਵਿੱਚ ਰਤਨ ਲਾਲ ਜੀ ਗੁਪਤਾ ਜੀ ਇਹ ਵੀ ਪਹੁੰਚੇ ਨੇ ਅੱਜ, ਇਹਨਾਂ ਨੇ ਕੜ੍ਹੀ ਤੇ ਚੌਲ ਦਾ ਲੰਗਰ ਆਪਣੇ ਵੱਲੋਂ ਇੱਥੇ ਦਿੱਤਾ। ਇੱਕ ਦਿਨ ਸਾਡੇ ਵਿੱਚ ਸਾਡੇ ਯਸ਼ਪਾਲ ਜੀ ਹੈ, ਉਹਨਾਂ ਨੇ ਕੁਲਚੇ ਛੋਲਿਆਂ ਦਾ ਲੰਗਰ ਦਿੱਤਾ ਸੀ। ਇਸ ਤਰ੍ਹਾਂ ਹੀ ਸੰਗਤ ਆਉਂਦੀ ਰਹਿੰਦੀ ਹੈ ਤੇ ਆਪਣੇ ਆਪ ਹੀ ਉਹ ਆਪਣੇ ਲੰਗਰ ਸਾਨੂੰ ਦੱਸ ਦਿੰਦੇ ਵੀ ਅਸੀਂ ਲੰਗਰ ਲਾਉਣਾ ਚਾਹੁੰਦੇ ਹਾਂ ਤੇ ਉਹ ਇੱਥੇ ਆ ਕੇ ਆਪਣੀ ਸੇਵਾ ਕਰਦੇ ਰਹਿੰਦੇ ਹੈ।
ਜੀ। ਜੀ।
ਤੇ ਨਿਰੰਤਰ ਇਹ ਕੰਮ ਇੱਦਾਂ ਹੀ ਚੱਲੇਗਾ 40-45 ਦਿਨ ਹੋਰ।
ਜੀ। ਸੋ ਅੱਜ ਗੁਪਤਾ ਜੀ ਨੇ ਲਾਇਆ ਜੋ ਬਹੁਤ ਸਵਾਦ ਲੰਗਰ ਹੈ ਤੇ ਲਾਈਨਾਂ ਵੀ ਲੱਗੀਆਂ ਹੋਈਆਂ, ਕਾਫੀ ਸੰਗਤ ਇੱਥੇ ਆਉਂਦੀ ਹੈ ਖਾਣ ਦੇ ਲਈ।
ਜੀ, ਇਹ ਆਪਣਾ ਸਾਡੇ ਵਿੱਚ ਕਮੇਟੀ ਮੈਂਬਰ ਜਿਹੜੇ ਹੈਗੇ ਆ, ਕੁਛ ਮੈਂਬਰ ਇੱਦਾਂ ਦੇ ਸੇਵਾਦਾਰ ਹੈ ਜੋ ਸਵੇਰੇ 5:30 ਵਜੇ ਆ ਜਾਂਦੇ ਹੈ, ਜਿਹਦੇ 'ਚ ਪੰਕਜ ਜੀ ਹੈ ਸਾਡੇ ਆਪਣਾ, ਇਹ ਸਵੇਰੇ 5:30 ਵਜੇ ਨਿਰੰਤਰ ਸੇਵਾ ਲਈ, ਰਾਜਾ ਜੀ ਹੈ, ਚੌਧਰੀ ਸਾਹਿਬ ਹੈ, ਹੋਰ ਵੀ ਸਾਡੇ ਕਈ ਮੈਂਬਰ, ਕੁਲਦੀਪ ਜੀ ਹੈਗੇ ਹੈ, ਮਨਜੀਤ ਸਿੰਘ ਹੈ ਜੀ, ਬੱਸੀ ਸਾਹਿਬ ਹੈਗੇ ਆ, ਆਪਣਾ ਅੰਮ੍ਰਿਤਪਾਲ ਜੀ ਹੈਗੇ ਸਾਡੇ। ਤੇ ਸਾਰੇ ਸਾਡੇ ਜਿੰਨੇ ਵੀ ਵਰਕਰ ਹੈਗੇ, ਸਾਡੇ ਜਿਹੜੇ ਕਮੇਟੀ ਮੈਂਬਰ ਹੈਗੇ, ਸਵੇਰੇ ਅਸੀਂ 5:30 ਵਜੇ ਇੱਥੇ ਆ ਜਾਂਦੇ ਤਿੰਨ ਚਾਰ ਜਣੇ ਤੇ 6:30 ਵਜੇ ਤੱਕ ਅਸੀਂ ਚਾਹ ਜਿਹੜੀ ਭੱਠੀ 'ਤੇ ਪਿੱਤਲ ਦੇ ਪਤੀਲੇ 'ਚ ਬਣਾ ਕੇ ਲੱਕੜ 'ਤੇ ਤਿਆਰ ਕਰ ਦਈਦੀ ਹੈ ਤੇ 6:45 ਵਜੇ ਸੰਗਤ ਵੀ ਆ ਜਾਂਦੀ ਹੈ ਤੇ ਇਸ ਕਰਕੇ ਉਹ ਚੱਲੀ ਜਾਂਦਾ ਕੰਮ।
ਜੀ। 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 ਸੋ ਡੇਲੀ ਚੱਲਦਾ ਹੈ, ਜਿਵੇਂ ਕਿ ਹੁਣ ਨਗਰ ਕੀਰਤਨ ਵੀ ਆਉਣਾ।
ਹਾਂਜੀ, ਉਹ ਹੁਣ ਨਗਰ ਕੀਰਤਨ 4 ਤਰੀਕ ਨੂੰ, ਉਹਦੀ ਤਿਆਰੀ ਅਸੀਂ ਕਰ ਚੁੱਕੇ ਹਾਂ। ਆਟਾ ਸਾਡਾ ਮੱਕੀ ਦਾ ਆ ਚੁੱਕਿਆ, 2 ਕੁਇੰਟਲ ਅਸੀਂ ਚੱਕੀ ਤੋਂ ਬਣਵਾਇਆ ਆਟਾ, ਅਤੇ ਉਹ ਆਟਾ ਸਾਡਾ 2 ਕੁਇੰਟਲ ਪਹੁੰਚ ਚੁੱਕਿਆ।
ਜੀ।
ਸਾਗ ਸਾਡਾ ਜਿਹੜਾ 4 ਕੁਇੰਟਲ ਸਾਗ ਬਣ ਕੇ ਆਉਣਾ ਹੈ, ਉਹ ਅਸੀਂ ਤੜਕਾ ਇੱਥੇ ਲਾਵਾਂਗੇ। ਇਹਦੇ 'ਚ 45 ਕਿਲੋ ਦੇਸੀ ਘਿਓ, 25-30 ਕਿਲੋ ਸਾਗ ਦੇ ਵਿੱਚ ਅਤੇ 25-30 ਕਿਲੋ ਜਿਹੜਾ ਮੱਕੀ ਦੀ ਰੋਟੀ ਨੂੰ ਲਗਾਇਆ ਜਾਏਗਾ।
ਜੀ।
ਅਤੇ ਬੀਬੀਆਂ ਜਿਹੜੀਆਂ ਆਪਾਂ ਉਹ ਕਰ ਲਈਆਂ, ਉਹਨਾਂ ਨੇ 800 ਰੁਪਇਆ ਉਹਨਾਂ ਨੇ ਲੈਣਾ ਮੱਕੀ ਰੋਟੀ ਲਿਆਉਣ ਲਈ।
ਮੱਕੀ ਦੀ ਰੋਟੀ।
15 ਬੀਬੀਆਂ ਇੱਥੇ ਆਉਣਗੀਆਂ ਜੋ ਮੱਕੀ ਦੀ ਰੋਟੀ ਬਣਾਉਣਗੀਆਂ, ਅਤੇ ਉਹਦੇ ਲਈ ਸਾਡੀ ਤਿਆਰੀ ਪੂਰੀ ਹੈਗੀ ਹੈ।
ਹਾਂਜੀ
ਅਤੇ ਮੈਂ ਇਹੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹੀ ਗੁਜ਼ਾਰਿਸ਼ ਕਰਾਂਗਾ ਆਪਣੇ ਰਾਮਲੀਲਾ ਕਮੇਟੀਆਂ ਨੂੰ, ਹੋਰ ਵੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਆਪਣਾ ਜਿਹੜਾ ਇਹ ਲੰਗਰ ਹੈਗਾ ਨਗਰ ਕੀਰਤਨ ਦੇ ਉਪਲਕਸ਼ ਵਿੱਚ 4 ਤਰੀਕ ਨੂੰ ਅਸੀਂ ਇੱਥੇ ਨਗਰ ਕੀਰਤਨ ਤੋਂ ਪਹਿਲਾਂ 2 ਘੰਟੇ ਪਹਿਲਾਂ ਇੱਥੇ ਸ਼ੁਰੂ ਕਰ ਦਾਂਗੇ, ਅਤੇ ਮੈਂ ਸੰਗਤ ਨੂੰ ਚਾਹਾਂਗੇ ਹੁੰਮ ਹੁਮਾ ਕੇ ਇਹ ਲੰਗਰ ਇੱਥੇ ਆ ਕੇ ਛਕਣ।
ਜੀ। ਜਿਵੇਂ ਕਿ ਹੋਰ ਵੀ ਰਾਮਲੀਲਾ ਕਮੇਟੀਆਂ ਨੇ ਚੰਡੀਗੜ੍ਹ ਦੇ ਵਿੱਚ, ਉਹਨਾਂ ਦਾ ਵੀ ਕੋਈ ਸਹਿਯੋਗ ਹੁੰਦਾ ਤੁਹਾਡੇ ਨਾਲ?
ਸਹਿਯੋਗ ਅਸੀਂ ਕਹਿੰਦੇ ਨਹੀਂ ਕਿਸੇ ਨੂੰ, ਜੇ ਅਸੀਂ ਕਹਾਂਗੇ ਤਾਂ ਸਹਿਯੋਗ ਉਹ ਦੇਣਗੇ, ਪਰ ਬਾਬੇ ਦੀ ਇੰਨੀ ਕਿਰਪਾ ਹੈ, ਸਾਨੂੰ ਲੋੜ ਹੀ ਨਹੀਂ ਪੈਂਦੀ ਵੀ ਆਪਣੀ ਸੰਗਤ ਇੱਥੇ ਇੰਨੀ ਹੈਗੀ ਹੈ, ਨਗਰ ਵਾਸੀ ਇੰਨੇ ਸਾਡੇ ਮਿੱਤਰ ਪਿਆਰੇ ਜਿਨ੍ਹਾਂ ਦੇ ਸਿਰ 'ਤੇ ਲੰਗਰ ਚੱਲ ਰਿਹਾ ਅਤੇ ਉਹ ਯੋਗਦਾਨ ਦਿੰਦੇ ਆ।
ਜੀ ਜੀ। ਜੀ, ਆਪਣੀ ਸੰਗਤ ਜੀ। ਜੀ
ਅਤੇ ਲੰਗਰ ਇੱਥੇ ਕੋਈ ਬੰਦ ਦੀ ਸੇਵਾ ਹੈਗੀ ਹੈ, ਆਪਣੇ ਕੰਵਰ ਫੈਮਿਲੀ ਹੈਗੀ ਹੈ, ਉਹ ਸਵੇਰੇ ਡੇਲੀ ਇੱਕ ਹਫ਼ਤਾ ਉਹਨਾਂ ਨੇ ਬੰਦ ਦੇਣੇ ਹੈ। ਬ੍ਰੈਡ ਦੀ ਸੇਵਾ ਹੈਗੀ ਹੈ, ਆਪਣੇ ਆਹ ਇਹਨਾਂ ਦੀ ਦੁਕਾਨ ਹੈਗੀ 21 ਸੈਕਟਰ, ਸਾਡੇ 20 ਸੈਕਟਰ ਰਹਿੰਦੇ, ਉਹ 20 ਬ੍ਰੈਡਾਂ ਰੋਜ਼ ਦੇ ਕੇ ਜਾਂਦੇ ਆ ਜੀ।
ਜੀ।
ਅਤੇ ਇਸ ਤਰ੍ਹਾਂ ਹੀ ਸੰਗਤ ਆਉਂਦੀ ਰਹਿੰਦੀ ਹੈ ਅਤੇ ਲੰਗਰ ਇੱਦਾਂ ਹੀ ਹੁੰਮ ਹੁਮਾ ਕੇ ਚੱਲ ਰਿਹਾ, ਮੱਠੀ, ਬਿਸਕੁਟ, ਬ੍ਰੈਡ, ਰਸ ਜੀ ਡੇਲੀ।
ਇਹ ਡੇਲੀ ਚੱਲਦਾ ਜੀ? ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਇਹ ਲੰਗਰ ਨੇ ਜਿਹੜੇ ਨਿਰੰਤਰ ਚੱਲਦੇ ਰਹਿਣ ਤੇ ਇਸੇ ਤਰ੍ਹਾਂ ਤੁਸੀਂ ਸੰਗਤ ਦੀ ਸੇਵਾ ਕਰਦੇ ਰਹੋ।
ਮੈਂ ਧੰਨਵਾਦ ਕਰਦਾ ਤੁਹਾਡਾ ਇੱਕ ਵਾਰੀ ਫੇਰ ਦੁਬਾਰਾ, ਅਤੇ ਗੁਜ਼ਾਰਿਸ਼ ਕਰਾਂਗਾ ਸਾਰੇ ਕਮੇਟੀ ਮੈਂਬਰਸ ਨੂੰ, ਜਿੰਨੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜਿੰਨੇ ਸਾਡੇ ਰਾਮਲੀਲਾ ਕਮੇਟੀਆਂ ਹੈਗੀਆਂ, ਹੋਰ ਸੰਸਥਾਵਾਂ ਹੈਗੀਆਂ ਜਿਹੜੀਆਂ ਸੋਸ਼ਲ ਵਰਕ ਕਰਦੀਆਂ, ਅਤੇ ਥੀਏਟਰ ਗਰੁੱਪ ਹੈਗੇ ਆ ਕਈ ਜਿਹੜੇ ਸਾਡੇ ਵਿੱਚ ਅਭਿਸ਼ੇਕ ਸ਼ਰਮਾ ਜੀ ਹੈ TFT ਤੋਂ, ਆਪਣਾ ਸੁਦੇਸ਼ ਸ਼ਰਮਾ ਜੀ ਹੈਗੇ, ਬਲਕਾਰ ਜੀ ਹੈਗੇ ਹੈ, ਅਤੇ ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਆਪਣਾ ਸਾਡੇ ਵਿੱਚ ਆਉਣ, ਕਿਉਂਕਿ ਇਹ ਜਿਹੜਾ Azad Dramatic Club ਹੈ, ਇਹ totally that is a non political ਸਾਡਾ ਪ੍ਰੋਗਰਾਮ ਕਰਦੇ ਹਾਂ ਅਸੀਂ। ਕੋਈ ਵੀ ਇਹਦੇ 'ਚ ਪੋਲੀਟੀਕਲ, ਕੋਈ BJP ਜਾਂ ਕਾਂਗਰਸ ਜਾਂ ਕੋਈ ਆਮ ਆਦਮੀ ਪਾਰਟੀ ਜਾਂ ਹੋਰ ਕੋਈ ਪਾਰਟੀ ਕੋਈ ਇਹਦੇ ਵਿੱਚ ਰਿਲੇਟਡ ਨਹੀਂ ਹੈਗੀ।
ਜੀ।
ਸਾਰੀ ਪਾਰਟੀਆਂ ਦੇ ਬੰਦੇ, ਸਾਰੇ ਧਰਮਾਂ ਦੇ ਬੰਦੇ ਇੱਥੇ ਸੇਵਾ ਕਰਦੇ ਆ ਮਿਲ ਕੇ, ਅਤੇ ਬੜਾ ਸਵਾਦ ਆਉਂਦਾ ਜੀ।
ਵਾਹ ਜੀ ਵਾਹ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਰਤਨ ਲਾਲ ਗੁਪਤਾ ਜੀ, ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
और आपको भी सर जी, सारे।
ਜੀ ਜੀ।
हाँ।
ਸੋ ਇਹ ਜਿਹੜਾ ਲੰਗਰ ਹੈ Azad Dramatic Club ਦੇ ਵੱਲੋਂ ਲਗਾਇਆ ਜਾਂਦਾ ਹਰ ਸਾਲ, ਇਹਨਾਂ ਦੇ ਵੱਲੋਂ ਚਾਹ ਦਾ, ਮੱਠੀਆਂ ਦਾ, ਬ੍ਰੈਡ ਪਕੌੜਿਆਂ ਦਾ ਤੇ ਹੋਰ ਵੀ ਕਈ ਤਰ੍ਹਾਂ ਦੇ ਲੰਗਰ ਇਹਨਾਂ ਦੇ ਵੱਲੋਂ ਡੇਲੀ ਚੱਲ ਰਹੇ ਨੇ, 40 ਦਿਨ ਚੱਲਣਾ।
ਬਿਲਕੁਲ ਸਰ।
ਸੋ ਇਹਦੇ ਵਿੱਚ ਤੁਸੀਂ ਵੀ ਆਪਣੀ ਸੇਵਾ ਪਾਈ ਹੈ, ਅੱਜ ਤੁਸੀਂ ਇਹ ਕੜ੍ਹੀ ਚਾਵਲ ਦਾ ਲੰਗਰ ਲਗਾਇਆ, ਕਿਵੇਂ ਵਿਚਾਰ ਆਉਂਦੇ ਨੇ ਤੁਹਾਡੇ ਮਨ ਦੇ ਵਿੱਚ?
ਅਨਵਰਤੀ वो ऐसा बाबे की कृपा नाल ਹੁੰਦਾ, विचार तो ही है, वो देने वाला ऊपर वाला।
ਹਾਂਜੀ ਜੀ।
हमारी तो एक सेवा है, सोच है, अपनी मन की सोच है, बाकी तो करने वाला तो वो है।
ਜੀ ਜੀ।
सच्ची बात है, ये मेरी वाइफ, मैंने 65 साल हो गए चंडीगढ़, 66 साल इसमें लग गया।
ਹਾਂਜੀ ਹਾਂਜੀ।
मेरे को 66 साल हो गए चंडीगढ़ में आए।
ਹਾਂਜੀ।
तो मेरा ये दिल कर पड़ा इस बुढ़े उम्र में, 88 साल की उम्र होगी।
ਹਾਂਜੀ।
मेरा दिल कर पड़ा भी कि मैं लास्ट में जाती बार अपनी उम्र में कोई ना कोई पुण्य कमा जाए।
ਜੀ।
ये बात है, मियाँ बीबी ऐसे ये खड़े हैं।
ਵਾਹ ਜੀ ਵਾਹ, ਵਾਹ ਜੀ ਵਾਹ।
हैं जी।
ਹਾਂਜੀ।
इसका बड़ा योगदान रहा मेरे ऊपर।
ਜੀ।
मेरे घर वाले ने बड़ी हिम्मत करी मकान बनाने में भी, वैसे मुसीबत में भी।
ਹਾਂਜੀ। ਜੀ। ਜੀ।
इन्होंने बहुत साथ दिया मेरा।
ਜੀ। ਸੋ ਵਾਈਫ ਇੱਕ ਪਾਰਟਨਰ ਹੁੰਦੀ ਹੈ ਜੋ ਮਤਲਬ ਕਿ ਗੱਡੀ ਦੇ ਇਹ ਬਰਾਬਰ ਪਹੀਏ ਹੈ, ਅਗਰ ਬਰਾਬਰ ਚੱਲਦੇ ਆ ਤਾਂ ਤੁਹਾਡੀ ਜ਼ਿੰਦਗੀ ਇਹ ਇੱਕ ਸਫਲ ਰਹਿੰਦੀ ਆ।
सब बिल्कुल होती है।
ਹਾਂਜੀ।
बाकी मनु मेरी कुदरती भगवान की तरफ तो सेवा है। मैं सेवा जितने भी है, नहीं भी इतने ये सेवा मैं सारी जगह मैं कोई ना कोई योगदान करता रहना।
ਜੀ। ਹਾਂਜੀ। ਕਰਦੇ ਰਹਿੰਦੇ ਆ।
हाँ।
ਜੀ। ਸੋ ਅੱਜ ਵੀ ਤੁਹਾਡਾ ਸਾਰਾ ਪਰਿਵਾਰ ਇੱਥੇ ਪਹੁੰਚਿਆ ਹੋਇਆ ਹੈ, ਬੱਚੇ ਵੀ ਪਹੁੰਚੇ ਹੋਏ ਨੇ।
बिल्कुल पहुँचे है।
ਹੂੰ।
उन्हें लगन है। मेरे दादा जी, दादू जी मेरा कुछ ये काम करते पे है।
ਹਾਂਜੀ। ਜੀ।
बड़ा भाग्यशाली हो आप, इस उम्र में भी आपने सेवा कबूल करी है रब ने।
ਜੀ।
है जी, वाहिगुरु ने।
ਜੀ ਜੀ।
ये है जी मेरा विचार शुरू से ऐसा है।
ਵਾਹ ਜੀ ਵਾਹ।
मैं सेवा में लग गया शुरू से ही।
ਜੀ।
ये नहीं ਅੱਜ ਤੋਂ ਮੇਰਾ।
ਹਾਂਜੀ।
ਮੈਨੂੰ ਅੱਜ ਤੋਂ 66 साल में 66वां लग गया अब। तो इस करके जी मेरी तो सेवा भावना ये मेरे घर वाली भी यही है।
ਹਾਂਜੀ।
ये तो शुरू से ਇਹਨਾਂ ਦਾ ਵਿਚਾਰ ਹੈ ਵੀ ਕੁਛ ਨਾ ਕੋਈ ਅੱਛਾ ਕੰਮ ਕਰੀਏ ਕਰਮਾਂ ਵਿੱਚ, ਕੋਈ ਜਾਂਦੀ ਵਾਰ ਤੁਹਾਨੂੰ ਰੱਬ ਦਾ ਆਸ਼ੀਰਵਾਦ ਰਵੇ।
ਹਾਂਜੀ। ਜੀ। ਹਾਂਜੀ। ਜੀ।
पर यही उम्र का
वही हिम्मत ਦਵਾਉਂਦੇ ਆ।
ਹਾਂਜੀ।
तकाजा और क्या, ਬੰਦਾ ਲੈ ਕੇ ਤਾਂ ਕੁਛ ਨਹੀਂ ਜਾਣਾ, ਸਾਰਾ ਇੱਥੇ ਹੀ ਰਹਿ ਜਾਣਾ।
ਜੀ।
ਅਸੀਂ ਧਨ ਦੌਲਤ ਦੇ ਪਿੱਛੇ ਆਪਣੀ ਉਮਰ ਘਟਾਈਏ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਹਿੰਦੇ ਕੁਝ ਨਾ ਕੁਝ ਦਿੰਦਾ ਰੱਬ ਕੇ ਨਾਮ ਤੋਂ ਕੁਝ ਬਣਨਾ ਚਾਹੀਦਾ, ਕਰਨਾ ਚਾਹੀਦਾ।
ਬਿਲਕੁਲ ਜੀ। ਹਾਂਜੀ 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 ਹਾਂਜੀ।
ਉਸਕੇ ਵਾਹਿਗੁਰੂ ਦੀ ਕਿਰਪਾ ਹੈ ਇਹ ਸਾਡੇ ਤੇ ਬੜੇ ਯੋਗਦਾਨ ਦਿਆ ਉਹਨਾਂ ਨੇ, ਹਾਂਜੀ, ਗੁਰੂ ਜੀ ਨੇ।
ਜੀ।
ਬਾਕੀ ਉਨਕੀ ਇੱਛਾ ਨਾਲ ਕੁਛ ਨਹੀਂ ਕੰਮ ਹੋ ਸਕਦਾ।
ਜੀ ਜੀ ਜੀ।
ਹਾਂ
ਹਾਂਜੀ। ਤੁਸੀਂ ਕੀ ਕਹੋਗੇ ਬੀਬੀ?
ਹਾਂ।
ਹਾਂਜੀ।
ਹਾਂਜੀ, ਮੈਂ ਤਾਂ ਜੀ ਘਰ ਘਰ ਮੇ ਹੂੰ।
ਹਾਂਜੀ।
ਸਾਡੇ ਘਰ ਜੀ ਮੇਰੇ ਚਾਰ ਬੱਚੇ ਮੈਨੂੰ ਬਹੁਤ ਅੱਛੀ ਸੇ।
ਹਾਂਜੀ।
ਉਹਨਾਂ ਨੂੰ ਪਾਲਿਆ ਪੋਸਿਆ, ਆਪਣੀ ਸਾਰੀ ਗ੍ਰਸਤੀ ਬਣਾਈ, ਘਰ ਵੀ ਬਣਾਇਆ, ਪੜ੍ਹਾਏ ਲਿਖਾਏ, ਸਭ ਕੁਛ ਕਰ ਲਿਆ।
ਜੀ। ਜੀ।
बस अब तो ये है थोड़ी परमात्मा तंदुरुस्ती देवे, थोड़ा ये अच्छे काम करवा दे, बस हमारा यही इच्छा है।
ਜੀ। ਬੱਚਿਆਂ ਦਾ ਪੂਰਾ ਸਾਥ ਰਹਿੰਦਾ ਤੁਹਾਨੂੰ ਇਹੋ ਜਿਹੇ ਚੰਗੇ ਭਲੇ ਦੇ ਕੰਮ ਕਰਦੇ ਹੋ ਤੁਸੀਂ?
हाँ हाँ हाँ, नहीं बच्चे मेरे मेरे बच्चे बहुत अच्छे हैं।
ਹਾਂਜੀ।
मेरे बच्चे बहुत अच्छे, दो बेटियां दो बेटे हैं।
ਜੀ।
मेरे बच्चे बहुत अच्छे हैं, जैसे भी मैं कहनी हूँ वैसे ही करते हैं।
ਜੀ। ਸੋ ਜੀ, ਸੋ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਵੀ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਅਤੇ ਇਸੇ ਤਰ੍ਹਾਂ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਅਤੇ ਤੁਸੀਂ ਸੰਗਤ ਦੀ ਸੇਵਾ ਕਰਦੇ ਰਹੋ।
ਹਰ ਸਾਲ ਅਸੀਂ ਕੁਛ ਨਾ ਕੁਛ, ਹਾਂਜੀ, ਕਰਦੇ ਰਹੀਏ ਅਸੀਂ।
ਜੀ।
ਅਸੀਂ ਇਹਦੇ ਨਾਲ ਜੁੜੇ ਰਵਾਂਗੇ, ਕੋਈ ਐਸੀ ਬਾਤ ਨਹੀਂ, ਬਸ ਯਹੀ ਸਾਡੀ।
ਜੀ।
अच्छा, बहुत बहुत तुम्हारा शुक्रिया था जी।
ਜੀ।
हम जितने जब तक है ना जिंदा हूँ जब तक ਸਾਡੀ भावना यही है भी अच्छा काम करते रहिए, है लोगों का काम आते रहिए, एक दूसरे का सुख बांटते रहिए, बस यही मेरी तो इच्छा है कि इस उम्र में कोई अच्छी भावना होनी चाहिए दिमाग में, कोई ਮਾੜਾ काम नहीं सोचना चाहिए।
ਜੀ। ਹਾਂਜੀ। ਜੀ। ਬਿਲਕੁਲ ਜੀ, ਬਿਲਕੁਲ।
है ਮਾੜਾ काम सोचने से कुछ नहीं बनता। ले सब बंदा आया है वो खाली हाथ चले जाना।
20 ਸੈਕਟਰ 'ਚ ਰਿਕਾਰਡ ਏ, ਹਰ ਸਾਲ 20 ਸੈਕਟਰ 'ਚ ਭਾਰੀ ਚਾਹ, ਮੱਠੀ, ਬ੍ਰੈਡ ਲੰਗਰ ਪਾਣੀ, ਇਹ ਬਹੁਤ ਸੇਵਾ ਲੱਗੇ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਸਾਰੇ 20 ਸੈਕਟਰ 'ਚ ਮਸ਼ਹੂਰ ਹੈ Azad market drama club committee ਸਾਰੀ।
ਜੀ, okay ਜੀ। ਸੋ ਤੁਸੀਂ ਬਹੁਤ ਦੇਰ ਤੋਂ ਦੇਖਦੇ ਆ ਰਹੇ ਹੋਣੇ ਆ।
ਹਾਂਜੀ ਹਾਂਜੀ, ਇਹ ਹਮੇਸ਼ਾ ਜਿੰਦਗੀ ਲੱਗਾ ਹੀ ਰਹਿਣਾ।
ਹਾਂਜੀ,
ਇਹ ਸਾਡੇ ਸਰਦਾਰ ਜੀ ਬਹੁਤ ਸੇਵਾ 'ਚ ਲੱਗੇ ਨੇ।
ਸਰਦਾਰ ਮਨਜੀਤ ਸਿੰਘ ਜੀ।
ਇਹ ਹਾਂ, ਇਹਨਾਂ ਦੋਨਾਂ ਭਰਾਵਾਂ ਦੀ ਬਹੁਤ 20 ਸੈਕਟਰ 'ਚ ਨਾਂ ਹੈ।
ਜੀ ਜੀ, ਹਾਂਜੀ
ਬੜੇ ਉਹ ਜਿਹੜੇ ਸੱਜਣ ਖੜੇ ਹੈ, ਉਹਨਾਂ ਦੇ ਵੀ ਬੜੀ ਧਾਰਮਿਕ ਭਾਵਨਾ ਉਹਨਾਂ ਦੀ ਆਪਣੇ।
ਜੀ,
ਉਹ ਤਾਂ
ਹਾਂ ਹਾਂ, ਇਹਨੇ ਕਾ ਕਿਆ ਪਰਮਜੀਤ, ਪਰਮਜੀਤ ਜੀ, ਹਾਂ, ਸਾਰੇ ਇਨਕੇ ਸਹਿਯੋਗ ਨਾਲ ਸਾਰਾ ਕੰਮ ਹੁੰਦਾ ਪਿਆ ਕਿ ਉਨਕੀ ਸੇਵਾ ਮੇਂ ਸੇਵਾ ਸਾਰੀ।
ਪਰਮਜੀਤ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ
ਸਾਫ ਸਫਾਈ ਕਿਆ ਪੁੱਛੋ ਨਾ, ਲੋਕਾਂ ਨਾਲ ਬੜਾ ਪਿਆਰ ਹੈ। ਜਿਹੜੀ ਜਿਹੜਾ ਵੀ ਬੰਦਾ ਆ ਗਿਆ, ਇਹਨਾਂ ਤੋਂ ਕੋਈ ਐਸਾ ਬੰਦਾ ਨਹੀਂ ਜਾਣਦਾ। ਇਹਨਾਂ ਪਿਆਰ ਮਿਲਦਾ ਲੋਕਾਂ ਨੂੰ। ਜਿਹੜੇ ਪਰਮਜੀਤ ਦੇ ਇੰਚਾਰਜ ਹੈ, ਪਰ ਇਹਨਾਂ ਦਾ ਬਹੁਤ ਸੇਵਾ ਕੰਮ ਕਰਦੇ ਹੈ, ਬਹੁਤ ਲਗਨ ਹੈ ਇਹਨੂੰ।
ਜੀ, ਵਾਹ
ਸਵੇਰੇ ਸਵੇਰੇ ਆਪਣੇ दूसरे को काम करा के राजी नहीं, जो आप काम करके राजी है।
ਜੀ
इनकी लगन ऐसी है, देखो देने तो परमात्मा ही है, बस एक लगन का भी काम होता है, लगन तो बगैर कोई काम नहीं होता।
ਜੀ, ਬਿਲਕੁਲ।
अच्छी बात मैं तो हाँ हाँ, बहुत ही बस बस।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ ਤੁਹਾਡਾ। ਸੋ ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਗਾਬੀ ਜੀ, ਜੋ ਵਾਰਡ ਨੰਬਰ 34 ਚੰਡੀਗੜ੍ਹ ਤੋਂ ਇਹ ਕੌਂਸਲਰ ਨੇ। ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਜੋ Azad Dramatic Club Chandigarh ਦੇ ਵੱਲੋਂ ਇਹ ਲੰਗਰ ਲਗਾਇਆ ਜਾਂਦਾ ਹੈ, ਹਰ ਸਾਲ ਇਹ ਲੰਗਰ ਲਗਾਇਆ ਜਾਂਦਾ। ਤੁਸੀਂ ਵੀ ਇੱਥੇ ਸ਼ਿਰਕਤ ਕਰੀ ਹੈ, ਕੀ ਕਹਿਣਾ ਜੀ?
ਜੇ ਤੁਸੀਂ ਜਾਣਦੇ ਹੋ ਜੀ, ਹੁਣ ਵੀ ਇਸ ਵਾਰ 22 ਦਸੰਬਰ ਤੋਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਦੀਵਾਨ ਟੋਡਰਮਲ ਜੀ ਦੀ, ਭਾਈ ਮੋਤੀ ਮਹਿਰਾ ਜੀ ਦੀ ਸੇਵਾ ਨੂੰ ਸਮਰਪਿਤ ਇਹ ਲੰਗਰ ਜੋ ਹੈ 2 ਮਹੀਨੇ ਟਾਈਮ ਨੇ ਲਗਾਤਾਰ ਚੱਲੇਗਾ ਜੀ।
ਜੀ ਜੀ,
ਔਰ ਅੱਜ ਤੁਹਾਡੇ ਸਾਹਮਣੇ ਕੜੀ ਚਾਵਲ ਦਾ ਲੰਗਰ ਹੈ, ਹੋਰ ਸੰਗਤਾਂ ਆਉਂਦੀਆਂ ਰਹਿੰਦੀਆਂ, ਜੋ ਜਿੱਦੇ ਦੀ ਸ਼ਰਧਾ ਹੁੰਦੀ ਆਪਣੇ ਹਿਸਾਬ ਨਾਲ ਉਹ ਵੀ ਲੰਗਰ ਚੱਲਦੇ ਆ।
ਬਿਲਕੁਲ ਜੀ
ਆਜ਼ਾਦ ਡਰਾਮੈਟਿਕ ਇਕੱਲਾ ਇਹੀ ਨਹੀਂ ਜੀ, ਸਾਰੀ ਰਾਮਲੀਲਾ ਦਾ ਮੰਚਨ ਸਾਡੇ ਇੱਥੇ ਹੁੰਦਾ, ਦੁਸਹਿਰਾ ramleela Azad Dramatic Club ਜੋ ਸਾਡਾ ਮਨਾਉਂਦਾ ਹੈ ਜੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੋ ਸ਼ਹੀਦੀ ਦਿਹਾੜਾ ਹੈ, ਜੋ ਉਹਨਾਂ ਦਾ ਜਨਮ ਦਿਨ ਦਾ ਦਿਹਾੜਾ, ਉਹ ਵੀ ਅਸੀਂ ਮਨਾਉਂਦੇ ਹਾਂ।
ਜੀ
ਨਗਰ ਕੀਰਤਨ ਹੋ ਗਏ, ਚਾਹੇ ਕੋਈ ਵੀ ਪ੍ਰੋਗਰਾਮ ਜਿਹੜਾ ਧਾਰਮਿਕ ਰਿਲੇਟਡ ਹੈ ਔਰ ਸਰਬੱਤ ਦਾ ਭਲਾ ਮੰਗਦਾ ਜਿਹੜਾ ਵੀ ਕੰਮ ਹੈਗਾ, ਉਹ ਲਗਾਤਾਰ ਆਜ਼ਾਦ ਡਰਾਮੈਟਿਕ ਕਲੱਬ ਜੋ ਹੈ ਲਗਾਤਾਰ ਕਰਦਾ।
ਜੀ
ਇਹੀ ਅਗਰ ਤੁਹਾਨੂੰ ਯਾਦ ਹੋਵੇ ਤਾਂ ਅਸੀਂ ਕੋਵਿਡ ਦੇ ਟਾਈਮ ਵੀ 51 ਦਿਨ ਲਗਾਤਾਰ ਜੋ ਹੈ ਲੰਗਰ ਦੀ ਸੇਵਾ ਚੰਡੀਗੜ੍ਹ ਦੇ ਵਿੱਚ ਕੀਤੀ ਸੀ, ਜਿਸ 'ਚ ਅਸੀਂ 2000 ਬੰਦਾ ਲੰਗਰ ਐਡਮਿਨਿਸਟ੍ਰੇਸ਼ਨ ਨੂੰ ਦਿੰਦੇ ਸੀ ਅਤੇ ਆਪ ਵੀ ਇੱਥੇ ਅਸੀਂ ਲੰਗਰ ਦੀ ਸੇਵਾ, ਜੋ ਲੋਕ ਉਸ ਟਾਈਮ ਮਜਬੂਰੀ 'ਚ ਫਸੇ ਹੋਏ ਸੀ, ਘਰਾਂ ਤੱਕ ਨਹੀਂ ਸੀ ਜਾ ਸਕਦੇ, ਜਿਨ੍ਹਾਂ ਤੱਕ ਰਾਸ਼ਨ ਪਾਣੀ ਜਾਂ ਸਰਕਾਰ ਨਹੀਂ ਸੀ ਪਹੁੰਚ ਪਾ ਰਹੀ, ਉਹਨਾਂ ਤੱਕ ਵੀ ਆਜ਼ਾਦ ਡਰਾਮੈਟਿਕ ਕਲੱਬ ਨੇ ਆਪਣੀ ਸੇਵਾਵਾਂ ਪਹੁੰਚਾਈਆਂ ਸੀ।
ਜੀ ਜੀ ਜੀ। ਸੋ ਇਸ ਤਰ੍ਹਾਂ ਦੇ ਲੰਗਰ ਇਹ ਤਕਰੀਬਨ ਅੱਜ ਕੱਲ੍ਹ ਜੋ ਦਿਨ, ਜਿਵੇਂ ਤੁਸੀਂ ਕਿਹਾ ਭਾਈ ਮੋਤੀ ਮਹਿਰਾ ਜੀ, ਉਹਨਾਂ ਨੂੰ ਸਮਰਪਿਤ ਇਹ ਲੰਗਰ ਵੱਖ-ਵੱਖ ਥਾਵਾਂ 'ਤੇ ਚੱਲਦੇ ਰਹਿੰਦੇ ਆ। ਸੋ ਇਹ ਜੋ ਲੰਗਰ ਹੈ, ਇੱਥੇ ਦੇਖਿਆ ਗਿਆ ਕਿ ਸੰਗਤ ਬਹੁਤ ਉਮੜੀ ਹੋਈ ਆ।
ਤੁਸੀਂ ਦੇਖੋ ਜੀ, ਇਹ ਇੱਕ ਦਿਨ ਦਾ ਲੰਗਰ ਨਹੀਂ ਹੈ। ਹੁਣ ਜਿਹੜਾ ਇਹ ਲੰਗਰ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਅਤੇ ਭਾਈ ਮੋਤੀ ਮਹਿਰਾ ਜੀ ਦਾ, ਦੀਵਾਨ ਟੋਡਰਮਲ ਜੀ ਦੀ ਸੇਵਾ ਨੂੰ ਸਮਰਪਿਤ ਹੋਣਾ।
ਜੀ
ਇਹ ਸਾਡਾ ਘੱਟੋ ਘੱਟ 2-2.5 ਮਹੀਨੇ ਲੰਗਰ ਚੱਲਣਾ ਹੈ ਲਗਾਤਾਰ। ਸਵੇਰੇ ਸ਼ੁਰੂ ਹੋ ਜਾਂਦਾ। ਸਾਡੇ ਜੋ ਟੀਮ ਹੈਗੀ ਹੈ, ਅਸ਼ੋਕ ਚੌਧਰੀ ਜੀ, ਪਰਮਜੀਤ ਪੰਮ ਜੀ, ਇਹਨਾਂ ਦੀ ਸਾਰੀ ਟੀਮ Azad Dramatic Club ਦੀ ਸਵੇਰੇ 4 ਵਜੇ ਤੋਂ ਆ ਕੇ ਇੱਥੇ ਸੇਵਾ ਸੰਭਾਲਦੇ ਆ। 6 ਵਜੇ, 6:30 ਵਜੇ ਦੇ ਕਰੀਬ ਜਿਹੜੀ ਹੈ ਚਾਹ ਦੀ ਸੇਵਾ ਇੱਥੇ ਸ਼ੁਰੂ ਹੋ ਜਾਂਦੀ, ਚਾਹ ਮੱਠੀ ਦਾ ਲੰਗਰ ਸ਼ੁਰੂ ਹੋ ਜਾਂਦਾ। ਉਸ ਉਪਰੰਤ ਜਿੱਦਾਂ ਜਿੱਦਾਂ ਜਿਹਦੀ ਕੋਈ ਸੇਵਾ ਹੁੰਦੀ ਹੈ, ਕੋਈ ਆਪਣੀ ਸੇਵਾ ਪਾਉਣਾ ਚਾਹੁੰਦਾ ਹੈ, ਇਹ ਲੰਗਰ ਚੱਲਦੇ ਰਹਿੰਦੇ ਆ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਨੂੰ ਵਰ ਦਿੱਤਾ ਬਾਬੇ ਨਾਨਕ ਨੇ, ਜਿਹੜਾ 20 ਰੁਪਏ ਦਾ ਲੰਗਰ ਚਲਾਇਆ ਸੀ, ਉਹ ਖਤਮ ਨਹੀਂ ਹੋਣਾ। ਇਹ ਦੁਨੀਆ ਸ਼ਾਇਦ ਹੋ ਸਕਦਾ ਖਤਮ ਹੋ ਜਾਏ, ਅਗਲਾ ਯੁੱਗ ਚੱਲ ਜੇ, ਪਰ ਬਾਬੇ ਨਾਨਕ ਦਾ ਚਲਾਇਆ ਜਿਹੜਾ ਲੰਗਰ ਹੈ, ਜਿਹੜਾ ਉਹਨਾਂ ਦੇ ਖੇਤਾਂ ਦੀ ਰੌਣਕ ਹੈ, ਉਹ ਕਦੇ ਖਤਮ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ ਤੇ ਨਵੇਂ ਸਾਲ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਸਾਰੇ ਦਰਸ਼ਕਾਂ ਨੂੰ, ਤੁਹਾਡੇ ਚੈਨਲ ਦੇ ਰਾਹੀਂ ਸਮੂਹ ਸਿੱਖ ਸੰਗਤਾਂ ਨੂੰ, ਸਮੂਹ ਭਾਈਚਾਰੇ ਨੂੰ, ਸਮੂਹ ਅਸੀਂ ਆਪਣੇ ਹਿੰਦੁਸਤਾਨ ਨੂੰ, ਸਾਰਿਆਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ।
ਸ਼ੁਕਰੀਆ।
साल की उम्र है, मेरे 66 साल में हो गया चंडीगढ़ आए और मैं एक मेरे अंदर प्रण है, सवेरे 3:15, 3:30 मैंने पार्क में चले जाना सैर करने, सवेरे तो सबसे पहले।
ਜੀ।
है जी, मैं आना फिर 6 बजे सैर करके। चंडीगढ़ में कोई पार्क में ऐसा बंदा नहीं जो गुप्ता जी ना जानता हो। क्यों प्यार मेरा लोगों से बने है, बुजुर्ग आदमी सब राम राम नमस्कार करके चलते हैं।
ਜੀ।
सत श्री अकाल जी, राम राम जी। हाँ जी, ਚੜ੍ਹਦੀ ਕਲਾ में बाबे ने रखा। बड़ी तीन दफ़ा पेस मेकर लग लिया मेरे, तीसरी दफ़ा पेस मेकर चंडीगढ़ में। और उन्हें से मेरा देखो रब ने वरदान दिता है, उनका आशीर्वाद है मेरे।
ਸੋ ਇਸੇ ਤਰ੍ਹਾਂ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ।
और इस तरीके चलता रहा मैंने और कोई नहीं, मैं चलता फिरता रहा, मैं किसी बच्चे का मुहताज ना बने।
ਜੀ।
मैं कहना रब दे आगे मैंने चलता फिरता रहा बस।
ਜੀ, ਸ਼ੁਕਰੀਆ।